بیڈ بی خلاف پنجاب سرکار ਨਵਾਂ ਕਾਨੂੰਨ ਲੈ ਕੇ ਆ ਰਹੀ ਹੈ ਤੇ ਦੂਜੇ ਪਾਸੇ ਉਥੇ ਹੀ ਹੁਣ ਸੁਖਵੀਰ ਸਿੰਘ ਬਾਦਲ ਨੇ ਇਸ ਕਾਨੂੰਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਡੀ ਸਰਕਾਰ ਸੀ ਇਹ ਬਿੱਲ ਉਦੋਂ ਹੀ ਲਿਆਂਦਾ ਗਿਆ ਸੀ ਤੇ ਦੋਸ਼ੀਆਂ ਨੂੰ ਜਿਹੜਾ ਫੜ ਕੇ ਹਜੇ ਤੱਕ ਅੱਗੇ ਜਿਹੜੀ ਕਿ ਹੁਣ پنجاب ਸਰਕਾਰ ਨਹੀਂ ਲਿਆਈ ਪਰੰਤੂ ਇਹ ਬਿੱਲ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਇਹ ਬਿੱਲ ਲਿਆਂਦਾ ਗਿਆ ਸੀ ਪਰੰਤੂ پنجاب ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਣ-ਬੁੱਝ ਕੇ ਉਹੀ ਚੀਜ਼ਾਂ ਰਿਪੀਟ ਕਰ ਰਹੇ ਨੇ ਜੋ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਆਪਣੇ ਸਰਕਾਰ ਵੇੜੇ ਲਿਆਂਦੀਆਂ ਸੀ ਤੇ ਹੁਣ ਇਸ ਦੱਸਦੀ ਹੈ ਕਿ ਕਾਨੂੰਨ ਨੂੰ ਲੈ ਕੇ ਜਿਹੜਾ ਕਿ ਪੰਜਾਬ ਸਰਕਾਰ ਦੀ ਪੋਲ ਹੁਣ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਖੋਲੀ ਗਈ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਦਿਨੋਂ-ਦਿਨ ਪੰਜਾਬ ਦੇ ਵਿੱਚ ਸ਼ਰਿਆਮ ਲੁੱਟਖੋਹਾਂ ਹੋ ਰਹੀਆਂ ਨੇ ਵਾਰਦਾਤਾ ਨੂੰ ਗੈਂਗਸਟਰ ਗੁੰਡਾਗਰਦੀ ਹਰ ਰੋਜ਼ ਜਿਹੜੀ ਕਿ ਵਾਰਦਾਤ ਹੁੰਦੀ ਹੋਈ ਨਜ਼ਰ ਆਉਂਦੀ ਹੈ ਪਰੰਤੂ ਪੰਜਾਬ ਸਰਕਾਰ ਕਈ ਮੁੱਦਿਆਂ ਨੂੰ ਲੈ ਕੇ ਹਜੇ ਵਿੱਚ ੁੱਪ ਨਜ਼ਰ ਆ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਸੁਖਵੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਰਟਵਾਰ ਕੀਤਾ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਪੰਜਾਬ 'ਚ ਜੋ ਹਾਲਾਤ ਬਣ ਗਈ ਕੇਜਰੀਵਾਲ ਨੇ ਬਣਾਈ ਹੈ ਤੁਸੀਂ ਦੇਖ ਲਓ ਵਪਾਰੀ ਇੰਡਸਟਰੀ ਆਮ ਲੋਕ ਘਰੋਂ ਬਾਹਰੋਂ ਨਿਕਲਦੇ ਡਰਨ ਲੱਗੇ ਉਡੇ ਮੋਗੇ ਵਿੱਚ ਡਾਕਟਰ ਕੰਬੋਜ ਜਿਨ੍ਹਾਂ ਤੇ ਗੋਲੀ ਚਲਾਈ ਹੁਣੀ ਅਬੋਰ ਉੱਥੇ ਵੀ ਗੋਲੀ ਚੱਲੀ ਕੱਲ ਮੈਂ ਉੱਥੇ ਵੀ ਜਾ ਰਿਹਾ ਅੱਜ ਮੈਂ ਪਤਾ ਕਰਨ ਇੱਥੇ ਵੀ ਜਾ ਰਿਹਾ ਜਿੱਥੇ ਵੀ ਜਾਈਏ ਜਿਹੜੇ ਸ਼ਹਿਰ ਵੀ ਜਾਈਏ ਹਰ ਵਪਾਰੀ ਹਰ ਕੋਈ ਬੰਦਾ ਆਈ ਕਹਿ ਰਿਹਾ ਕਿ ਸਾਨੂੰ ਡਰ ਲੱਗ ਰਿਹਾ ਸਾਨੂੰ ਫਰੋਤੀ ਦਾ ਟੈਲੀਫੋਨ ਆਇਆ ਹੈ ਐਕਸਟਰਸ਼ਨ ਲਈ ਜਾਂਦੇ ਪੁਲਿਸ ਨਾਲ ਦੀ ਚੀਂਦੀਆਂ ਨਹੀਂ ਕਿਉਂਕਿ ਕੇਜਰੀਵਾਲ ਕੋਈ ਕੰਮ ਰੱਖ ਲਿਆ ਉਹਨੇ ਪੈਸਾ ਇਕੱਠਾ ਕਰਦੇ ਉਹਨੂੰ ਕੋਈ ਫਿਕਰ ਨਹੀਂ ਪੰਜਾਬ ਲੋਕੀ ਜਿਉਂਦੇ ਕਿ ਮਰਦੇ ਐ ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਦੀ ਜਨਤਾ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਖੇੜਾ ਛੜਾਈਏ ਆਪਣੀ ਖੇਤਰੀ ਪਾਰਟੀ ਜਿਹਦਾ ਪੁਰਾਣਾ ਰਿਕਾਰਡ ਵੀ ਦੇਖ ਲਓ ਆ ਉਹ ਪਾਰਟੀ ਐ ਜਿਹੜੇ ਪੰਜਾਬ ਦੇ ਹਰ ਹੱਕ ਵਾਸਤੇ ਲੜਾਈ ਲੜੀ ਪੰਜਾਬ ਦੇ ਹਰ ਮਸਲੇ ਵਾਸਤੇ ਲੜਾਈ ਲੜੀ ਤੇ ਪੰਜਾਬ ਜਦੋਂ ਅਕਾਲੀ ਦਲ ਦਾ ਰਾਜ ਹੁੰਦਾ ਅਮਨ ਸ਼ਾਂਤੀ ਭਾਈਚਾਰਕ ਸਾਂਝ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖਦੇ ਸੀ ਜਿਹੜੇ ਅੱਜ ਆ ਤੂਣ ਤੇ ਲੱਗੇ ਐ ਸੋ ਮੈਂ ਆਈ ਬੇਨਤੀ ਕਰਦਾ ਕਿ ਸਾਰੇ ਵਰਕਰਾਂ ਨੂੰ ਸਾਰੇ ਆਪਣਾ ਜਿਹੜੇ ਸਾਡੇ ਹੈਗੇ ਆਪਣੇ ਆਮ ਜਨਤਾ ਕਿ ਆਪਾਂ ਇਸ ਢੇੜ ਸਾਲ ਆਪਾਂ ਇੱਕ ਝੁੱਟ ਹੋ ਕੇ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੜਾਈਏ ਸਰ ਬੇਅਦਬੀ ਕਾਨੂੰਨ ਨੂੰ ਲੇਗੋ ਕੀ ਬੇਅਦਬੀ ਕਾਨੂੰਨ ਨੂੰ ਲੇਗੋ ਦੇਖੋ ਸਭ ਤੋਂ ਪਹਿਲੇ ਬੇਅਦਬੀ ਦੇ ਕਾਨੂੰਨ ਅਸੀਂ ਬਣਾਇਆ ਸੀ ਅਸੀਂ ਫਾਂਸੀ ਦੀ ਸਜ਼ਾ ਦਿੱਤੀ ਸੀ ਸੋ ਆ ਡਰਾਮਾ ਕਰੀ ਜਾਂਦੇ ਆ ਉਹੀ ਚੀਜ਼ ਨੂੰ ਵਾਪਸ ਲਿਆਉਂਦੇ ਆ ਸਭ ਤੋਂ ਪਹਿਲੇ ਬੇਅਦਬੀ ਕਾਨੂੰਨ ਬਣਾਉਂਦੀ ਲੈਣੀ ਹੈ ਬੇਅਦਬੀ ਵਾਲੇ ਦੋਸ਼ੀਆਂ ਨੂੰ ਫੜੋ ਦੋਸ਼ੀਆਂ ਨੂੰ ਫੜਦੇ ਨਹੀਂ ਕੱਲੇ ਗ੍ਰਾਮੇ ਕਨ ਅਸੀਂ ਆਹ ਕਾਨੂੰਨ ਬਣਾਤਾ ਸੀ ਆਹ ਕਾਨੂੰਨ ਲਾਤਾ ਆ ਲੋਕਾਂ ਦੀ ਅੱਖਾਂ 'ਚ ਜਿਵੇਂ ਨਾ ਲਕ ਅੱਖਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਐ ਪਰ ਲੋਕੀ ਹੁਣ ਜਾਣਗੇ ਆ ਇਹਨਾਂ ਦਾ ਡਰਾਮਾ ਹੁਣ ਚੱਲੂਗਾ ਨਹੀਂ ਕੰਡੀ ਸ਼ਰਮਾ ਦੇ ਕੈਫੇ ਤੇ ਫਾਇਰਿੰਗ ਹੋਈ ਹੈ ਜੀ ਨਾਦੀ ਨੇ ਜ਼ਿੰਮੇਵਾਰੀ ਲਈ ਹੈ ਜੀ ਕਿਹਦੇ ਤੇ ਨਾਦੀ ਦੀ ਜ਼ਿੰਮੇਵਾਰੀ ਹੈ ਦੇਖੋ ਆ ਸਾਰਾ ਕੁਝ ਹੀ ਲਾਅ ਐਂਡ ਆਰਡਰ ਇੱਥੋਂ ਜਦੋਂ ਜਿਹੜੇ ਜਿੱਥੋਂ ਰਹਿਣ ਵਾਲੇ ਆ ਉੱਥੇ ਹੀ ਕੋਈ ਕੰਟਰੋਲ ਨਾ ਹੋਏ ਫਿਰ ਤਾਂ ਖੁੱਲੀ ਹੀ ਛੁੱਟੀ